ਪੰਜਾਬ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਵਜੋਤ ਸਿੰਘ ਸਿੱਧੂ ਤੇ ਸੁਖਜਿੰਦਰ ਰੰਧਾਵਾ ਦਾ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਦਾਦੇ ਸਰਦਾਰ ਸੁੰਦਰ ਸਿੰਘ ਮਜੀਠੀਆ ਵੱਲੋਂ ਅੰਗਰੇਜ਼ਾਂ ਨਾਲ ਮਿਲ ਕੇ ਸਿੱਖਾਂ ਖਿਲਾਫ ਕਾਰਵਾਈਆਂ ਕੀਤੀਆਂ ਗਈਆਂ, ਜਿਸ ਦੇ ਸਬੂਤ ਉਹਨਾਂ ਦੇ ਕੋਲ ਹਨ। ਸਿੱਧੂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਮਜੀਠੀਆ ਦੇਸ਼ ਭਰ ਦੇ ਸਿੱਖਾਂ ਕੋਲੋਂ ਮਾਫੀ ਮੰਗੇ, ਨਹੀਂ ਤਾਂ ਅਸੀਂ ਉਸ ਨੂੰ ਸਦਨ ਵਿੱਚ ਬੋਲਣ ਨਹੀਂ ਦਿਆਂਗੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਹਰਸਿਮਰਤ ਕੌਰ ਬਾਦਲ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਸਦਨ 'ਚ ਮਾਫੀ ਮੰਗਣ।
ਸੱਚ ਪ੍ਰਤਾੜਿਤ ਹੁੰਦਾ ਪਰ ਪਰਾਜਿਤ ਨਹੀਂ ਹੁੰਦਾ। ਅੱਜ ਪਰਤਾਂ ਖੋਲੂੰ ਇਹੋ ਜੀਆਂ ਕਿ ਦੁਬਾਰਾ ਉੱਠਣ ਜੋਗਾ ਨਹੀਂ ਰਹੂ, ਬੋਲਣ ਜੋਗਾ ਨਹੀਂ ਰਹੂ। ਹਿਸਟੋਰੀਕਲ ਕਿਤਾਬਾਂ ਦੇ ਰੈਫਰੈਂਸ ਦੇ ਕੇ ਇਹ ਦੱਸੂ ਇਹਦੀ ਦੇਸ਼ ਭਗਤੀ ਕੀ ਹੈ। ਜਲਿਆਂਵਾਲਾ ਬਾਗ ਦਾ ਜਦੋਂ ਸਾਕਾ ਹੋਇਆ, ਉਸ ਤੋਂ ਬਾਅਦ ਕੋਤਵਾਲੀ ਦੇ ਵਿੱਚ ਮੀਟਿੰਗ ਰੱਖੀ ਗਈ ਕੁਝ ਖਾਸ ਬੰਦਿਆਂ ਦੇ ਨਾਲ। ਉਹਨਾਂ ਖਾਸ ਬੰਦਿਆਂ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਸੀ। ਇਹ ਆ ਹੈ। ਅਗਲੇ ਦਿਨ ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਨੇੜੇ ਕੋਤਵਾਲੀ ਦੇ ਵਿੱਚ ਕੁਝ ਖਾਸ ਚੁਣੇ ਗਏ ਆਦਮੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਸੀ। ਪਹਿਲਾ
ਆਹ ਕਿਤਾਬ ਹੈ ਜੀ,
ਆਹ ਕਿਤਾਬ ਹੈ ਜੀ ਇਹਦੀ, ਕੰਬੋਜਾਂ ਦਾ ਇਤਿਹਾਸ। ਤੁਹਾਨੂੰ ਸਾਰੇ ਭੇਜਾਂਗੇ ਜੀ ਅਸੀਂ, ਜਿਹਨੂੰ ਜਿਹਨੂੰ ਚਾਹੀਦਾ ਉਹਨੂੰ ਸਾਰੇ ਭੇਜਾਂਗੇ।
ਕੰਬੋਜਾਂ ਦਾ ਇਤਿਹਾਸ।
ਕੰਬੋਜਾਂ ਦਾ ਇਤਿਹਾਸ। ਦੂਜਾ ਜੀ ਸਰੋਪਾ, ਇਹ VN Dutta ਦੀ ਕਿਤਾਬ ਹੈ, ਠੀਕ ਹੈ। Also praised Michael O'Dwyer, a repressive administration, in these words. ਇਹ ਉਹਦੇ ਵਰਡ ਨੇ ਜੀ ਸਰਦਾਰ ਸੁੰਦਰ ਸਿੰਘ ਮਜੀਠੀਆ ਦੇ। ਸਰਦਾਰ ਸੁੰਦਰ ਸਿੰਘ ਮਜੀਠੀਆ ਦੇ ਆ ਦੁਬਾਰਾ ਕਹਿ ਦੇਣਾ, Sardar Sundar Singh Majithia, claiming to be the spokesperson of Sikhs, also praised Michael O'Dwyer, a representative administration, in these words: "It is a matter of regret that at the close of your honor's successful regime, a mischievous attempt has been made by some evilly disposed persons to ruthlessly disturb the peace of the land, and in several places atrocities have been committed which have besmeared and unsullied names of the province. But your honors firm grasp," or your honor ਕਹਿ ਰਿਹਾ ਉਹਨੂੰ, O'Dwyer ਨੂੰ, "but your honors firm grasp of the situation and the measures adopted have nipped the evil in the bud." ਅੱਗੇ ਦੇਖੋ ਜੀ, ਅਗਲਾ, ਹਾਂਜੀ। As the protest against the Jallianwala Bagh tragedy, he returned to Mahatma Gandhi. As a protest against the Jallianwala Bagh tragedy, Mahatma Gandhi returned the Kaisar-e-Hind title. In a letter to the Viceroy on 8 June 1990, the Mahatma wrote, "The awful experience of the past 2 months and a half have shown me that there is nothing save Satyagraha, which civil disobedience is an integral part, that can possibly save India from Bolshevism and even a worse fate."
ਉਹ ਦੇ ਦਿਓ ਜਿਹੜਾ ਇਹਨਾਂ ਨੂੰ ਖਿਤਾਬ ਮਿਲਿਆ, ਜਿਹੜਾ ਇਹਨਾਂ ਨੂੰ ਖਿਤਾਬ,
ਲਿਆ,
ਜਿਹੜਾ ਇਹਨਾਂ ਖਿਤਾਬ ਮਿਲਿਆ।
ਕਿੱਥੇ ਆ?
ਇੱਕ ਮਿੰਟ ਸੁਣੀ ਜਾਓ,
ਲਓ ਜੀ, ਹੁਣ ਖਿਤਾਬ ਦੇਖੋ ਜੀ ਇਹਨੂੰ। ਹੁਣ ਦੇਖੋ ਜੀ, ਬ੍ਰਿਟਿਸ਼ ਨੇ ਕ੍ਰਿਟਿਸਾਈਜ਼ ਕੀਤਾ। Churchill criticized General Dyer's action, an episode which appeared to be without parallel in the modern history of the British Empire. ਉਸ ਤੋਂ ਪਹਿਲਾਂ ਹੰਟਰ ਕਮਿਸ਼ਨ ਨੇ ਕ੍ਰਿਟਿਸਾਈਜ਼ ਕੀਤਾ ਵੀ ਡਿਸਮਿਸਲ ਦੇ ਵਾਸਤੇ, ਹੰਟਰ ਕਮਿਸ਼ਨ ਨੇ ਜਨਰਲ ਡਾਇਰ ਦੀ ਡਿਸਮਿਸਲ ਦੇ ਵਾਸਤੇ ਇਹ ਲਿਖਿਆ। ਤੇ ਅੱਗੇ ਦੇਖੋ ਜੀ, ਇਹਨਾਂ ਨੂੰ ਅਵਾਰਡ ਮਿਲਿਆ। ਆ ਬ੍ਰਿਟਿਸ਼ ਗੈਜ਼ਟ ਹੈ, ਇਹ ਦੇਖੋ ਜੀ, ਆ ਬ੍ਰਿਟਿਸ਼ ਗੈਜ਼ਟ ਹੈ।
ਇਹਨਾਂ ਨੇ ਅਵਾਰਡ ਲੈ ਲਿਆ।
ਆ ਬ੍ਰਿਟਿਸ਼ ਗੈਜ਼ਟ ਦੇ ਵਿੱਚ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਇਹਦਾ ਅਵਾਰਡ ਮਿਲਿਆ। ਲਓ ਜੀ, ਹਾਂਜੀ, ਗੋਰਿਆਂ ਨੇ। ਆ ਦੇਖੋ, ਆ ਦੇਖੋ ਜੀ,
ਕਾਹਦਾ ਅਵਾਰਡ ਮਿਲਿਆ, ਉਹ ਪੜ੍ਹ ਦਿਓ ਨਾ।
ਪੜ੍ਹ ਅਵਾਰਡ ਪੜ੍ਹ ਕੇ ਸੁਣਾਓ।
ਅਵਾਰਡ ਕੀ ਹੈ?
ਇਹਦੇ ਵਿੱਚ ਹੀ ਲਿਖਿਆ
ਤੁਹਾਨੂੰ ਪੇਪਰ ਦੇਈ ਜਾਵਾਂਗੇ ਬਾਅਦ ਚ ਕਰ ਲਓ।
To be companions of the said most eminent order, companions of the said most eminent order, Sardar Bahadur Sardar Sundar Singh Majithia, Amritsar, Punjab. ਵਾਹ!
Sardar Bahadur ਦਾ ਖਿਤਾਬ ਮਿਲਿਆ।
ਸਰਦਾਰ ਬਹਾਦਰ।
ਆ ਗਜਟ ਹੈ।
ਹੈ ਜਿਹੜੇ ਅੰਗਰੇਜ਼ਾਂ ਦੇ ਸਰਦਾਰ, ਉਹ ਇੱਥੇ ਸਭ ਤੋਂ ਵੱਡੇ ਗੱਦਾਰ। ਆ ਲਓ ਜੀ, ਗੈਜਟ ਦੀ ਕਾਪੀ ਲਓ ਮਹਾਰਾਜ, ਤੁਹਾਨੂੰ ਭੇਜਾਂਗੇ, ਸਾਰੇ ਭੇਜਾਂਗੇ। ਦੇਖੋ, ਆ ਲਓ।